ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਜਦੋਂ ਗੁੱਸਾ ਆਵੇ ਨਾ, ਉਦੋਂ 100 ਤੱਕ ਗਿਣ ਲਓ, ਅਤੇ ਜਦੋਂ ਬਾਹਲਾ ਹੀ ਗੁੱਸਾ ਆਵੇ, ਬਾਹਲਾ ਹੀ ਜ਼ਿਆਦਾ, ਤਾਂ ਉਦੋਂ 1000 ਤੱਕ ਗਿਣ ਲਓ। ਅੱਜ ਗੱਲ ਕਰਦੇ ਹਾਂ ਗੁੱਸੇ 'ਤੇ। ਕਹਾਣੀ ਛੋਟੀ ਜਿਹੀ ਆ, ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਗਰੀਬ ਘਰ ਦਾ ਲੜਕਾ ਹੁੰਦਾ, ਤਾਂ ਘਰੇ ਕਾਫੀ ਗਰੀਬੀ ਹੁੰਦੀ ਆ, ਤੰਗੀ ਪਰੇਸ਼ਾਨੀ ਹੁੰਦੀ ਆ, ਅਤੇ ਘਰਦਿਆਂ ਨੂੰ ਜ਼ੋਰ ਪਾਉਂਦਾ, ਮੈਨੂੰ ਬਾਹਰ ਭੇਜ ਦਿਓ, ਮੈਂ ਬਾਹਰ ਜਾ ਕੇ ਪੈਸਾ ਕਮਾਉਣਾ ਚਾਹੁੰਦਾ ਵਾਂ। ਘਰ ਦੇ ਗੱਲ ਨਹੀਂ ਸੁਣਦੇ, ਇੱਦਾਂ ਇੱਦਾਂ ਕੁਛ ਪੈਸੇ ਦੀ ਤੰਗੀ ਕਰਕੇ ਥੋੜ੍ਹਾ ਇਗਨੋਰ ਕਰਦੇ ਆ। ਤਾਂ ਉਦੋਂ ਨੂੰ ਵਿਆਹ ਦੀ ਉਮਰ ਹੋ ਜਾਂਦੀ ਆ, ਘਰ ਦੇ ਵਿਆਹ ਕਰ ਦਿੰਦੇ ਆ। ਵਿਆਹ ਹੋ ਜਾਂਦਾ ਵਾ, ਚਲੋ ਜੀ, ਛੋਟਾ ਬੱਚਾ ਹੋ ਜਾਂਦਾ, ਗੁੜੀਆ। ਅਤੇ 2-4 ਮਹੀਨੇ ਪੈਂਦੇ, ਫਿਰ ਬੱਚੇ ਹੋਣ ਤੋਂ ਬਾਅਦ ਉਹਦੀ ਫਿਰ ਉਹੀ ਜਿੱਦ ਹੁੰਦੀ ਆ, ਮੈਂ ਤਾਂ ਬਾਹਰ ਹੀ ਜਾਣਾ। ਘਰ ਦੇ ਕੀ ਕਰਦੇ, ਚਾਰ ਪੈਸੇ ਇਕੱਠੇ ਕਰਦੇ, ਘਰ ਵਾਲੀ ਕੁਛ ਗਹਿਣੇ ਦਿੰਦੀ ਆ, ਕਰ ਕਰਾ ਕੇ ਪੈਸੇ ਚਾਰ ਇਕੱਠੇ ਕਰਕੇ ਉਹਨੂੰ ਬਾਹਰ ਭੇਜ ਦਿੰਦੇ ਆ। ਬਾਹਰ ਜਾਂਦਾ, ਚੰਗਾ ਪੈਸਾ ਧਨ ਕਮਾਉਂਦਾ, ਸ਼ਾਨੋ ਸ਼ੌਕਤ ਕਮਾਉਂਦਾ, ਹਰੇਕ ਚੀਜ਼ ਕਮਾਉਂਦਾ, ਘਰਦਿਆਂ ਨੂੰ ਸੌਖਾ ਕਰ ਦਿੰਦਾ। ਹੁਣ ਬਾਹਰੋਂ ਗਿਆ ਹੁੰਦਾ, ਵਧੀਆ ਮਿਹਨਤ ਕਰਦਾ ਸਾਰਾ ਕੁਛ, ਅਤੇ ਵਾਪਸ ਆਉਣ ਦਾ ਟਾਈਮ ਹੋ ਗਿਆ ਹੁੰਦਾ, ਵਾਪਸ ਆਉਂਦਾ ਵਾ। ਜਦੋਂ ਵਾਪਸ ਆਉਂਦਾ ਵਾ ਤਾਂ ਕਹਿੰਦਾ ਵੀ ਹੁਣ ਬਹੁਤ ਟਾਈਮ ਹੋ ਗਿਆ ਵਾ, ਅੱਧਖੜ ਉਮਰ ਹੋ ਗਈ ਆ ਅਤੇ ਚੱਲੀਏ ਘਰ ਨੂੰ ਵਾਪਸ। ਜਦੋਂ ਘਰ ਨੂੰ ਵਾਪਸ ਆਉਂਦਾ ਵਾ, ਸਮੁੰਦਰੀ ਜਹਾਜ਼ 'ਚ ਆਉਂਦਾ ਵਾ, ਰਸਤਾ ਲੰਮਾ ਹੁੰਦਾ ਵਾ, ਸਮਾਨ ਕੋਲ ਕਾਫੀ ਹੁੰਦਾ, ਸਾਰਾ ਸਮਾਨ ਚੱਕ ਲਿਆਉਂਦਾ ਵਾ, ਅਲਵਿਦਾ ਕਰਦਾ ਉਹ ਧਰਤੀ ਨੂੰ। ਅਤੇ ਉਹਨੂੰ ਜਿਹੜੀ ਬੋਟ 'ਚ ਬੈਠਾ ਹੁੰਦਾ, ਸ਼ਿਪ ਦੇ ਵਿੱਚ, ਉਸ 'ਚ ਇੱਕ ਹੋਰ ਮਤਲਬ ਕਿ ਗਿਆਨੀ ਹੁੰਦਾ ਉਹ। ਉਹ ਮਾਯੂਸ ਬੈਠਾ ਹੁੰਦਾ, ਉਦਾਸ, ਅਤੇ ਉਹਨੂੰ ਆ ਕੇ ਪੁੱਛਦਾ ਵਾ, ਹਾਂ ਕੀ ਹਾਲ ਚਾਲ ਆ? ਅਤੇ ਕਹਿੰਦਾ ਵੀ ਤੂੰ ਉਦਾਸ ਕਾਹਤੋਂ ਆ? ਉਹ ਕਹਿੰਦਾ ਮੈਂ ਉਦਾਸ ਇਹ ਚੀਜ਼ ਕਰਕੇ ਆ। ਉਹ ਉਹਨੂੰ ਕਹਿੰਦਾ ਮੈਂ ਉਦਾਸ ਇਸ ਕਰਕੇ ਆ, ਮੈਂ ਇੱਥੇ ਗਿਆਨ ਵੇਚਣ ਆਇਆ ਸੀ, ਗਿਆਨ ਦੀਆਂ ਕਿਤਾਬਾਂ, ਅਤੇ ਮੇਰੀ ਇੱਕ ਵੀ ਨਹੀਂ ਵਿਕੀ, ਅਤੇ ਮੈਂ ਬਹੁਤ ਨਿਰਾਸ਼ ਹਾਂ ਵੀ ਇਸ ਧਰਤੀ ਨੇ ਮੈਨੂੰ ਜਿਸ ਮਕਸਦ ਲਈ ਆਇਆ ਸੀ ਉਹ ਮੇਰਾ ਹੋਇਆ ਨਹੀਂ ਗਾ। ਤਾਂ ਉਹ ਸੋਚਦਾ ਵਾ ਕੁਛ ਅਤੇ ਕਹਿੰਦਾ ਮੈਂ ਇਸ ਧਰਤੀ ਨੂੰ ਆਪਣੇ ਆਪ ਨਾਲ ਗੱਲ ਕਰਦਾ ਵਿਚਾਰ ਮਨ 'ਚ, ਕਹਿੰਦਾ ਮੈਂ ਧਰਤੀ ਲਈ ਇੰਨਾ ਕੁਛ ਕੀਤਾ, ਇਸ ਲਈ ਮੇਰੀ ਕਰਮ ਭੂਮੀ ਆ ਅਤੇ ਇਹਦੇ ਲਈ ਵੀ ਕੁਛ ਬਣਦਾ ਵਾ, ਇਹਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਧਰਤੀ ਦੇ ਬੰਦਾ ਦਾ ਲਾਸ਼ ਨਹੀਂ ਮੁੜਨਾ ਚਾਹੀਦਾ। ਉਹ ਕੀ ਕਰਦਾ, ਕਹਿੰਦਾ ਚੱਲ ਤੂੰ ਮੈਨੂੰ ਗਿਆਨ ਦੀ ਗੱਲ ਸੁਣਾ ਦੇ ਇੱਕ, ਵੀ ਮੈਂ ਕਿਤਾਬ ਤਾਂ ਨਹੀਂ ਖਰੀਦਣੀ ਚਾਹੁੰਦਾ। ਉਹ ਕਹਿੰਦਾ ਮੈਂ ਕਿਤਾਬ ਤਾਂ ਤੂੰ ਮੇਰੇ ਤੋਂ ਲੈ ਜਾਂ ਨਾ ਲੈ, ਪਰ ਮੈਂ ਇੱਕ ਗਿਆਨ ਦੀ ਗੱਲ ਵੀ ਸਿਖਾਉਣੀ ਆ, ਤਾਂ ਮੈਨੂੰ ਉਹ ਤੈਨੂੰ ਪੇ ਕਰਨਾ ਪਊਗਾ। ਉਹ ਕਹਿੰਦਾ ਕਿੰਨਾ? ਕਹਿੰਦਾ ਕਿਤਾਬਾਂ ਤਾਂ ਮਹਿੰਗੀਆਂ ਵਾ, ਅਤੇ ਕਹਿੰਦਾ ਵੀ ਇੱਕ ਕਿਤਾਬ, ਇੱਕ ਗਿਆਨ ਦੀ ਗੱਲ ਦੇ 500 ਮੋਹਰਾਂ ਲੱਗਣਗੀਆਂ। ਉਹਨੂੰ ਇਹ ਚੀਜ਼ ਕਹਿੰਦਾ।
ਅਤੇ ਕਹਿੰਦਾ ਬਹੁਤ ਕੀਮਤ ਆ, ਕਹਿੰਦਾ ਮੈਂ ਇਹ ਤਾਂ ਬਹੁਤ ਜ਼ਿਆਦਾ ਕੀਮਤ ਆ। ਕਹਿੰਦਾ ਨਹੀਂ, ਫਿਰ ਰਹਿਣ ਦੇ ਕਹਿੰਦਾ। ਅਤੇ ਵਿੱਚੋਂ ਉਹਨੂੰ ਇਹ ਡਰ ਹੁੰਦਾ ਹੈ ਕਿ ਮੇਰੀ ਕਰਮ ਭੂਮੀ ਦੀ ਬੇਇੱਜ਼ਤੀ ਕਰੂ ਜਾ ਕੇ। ਅਤੇ ਉਹ ਕੀ ਕਰਦਾ, ਉਹ ਕਹਿੰਦਾ ਚੱਲ ਤੂੰ ਸੁਣਾ ਅਤੇ ਮੈਂ ਤੈਨੂੰ ਮੋਹਰਾਂ ਦਿੰਦਾ 500। ਉਹਨੂੰ 500 ਮੋਹਰਾਂ ਦੇ ਦਿੰਦਾ ਅਤੇ ਉਹ ਖੁਸ਼ ਹੋ ਜਾਂਦਾ ਵੀ ਚਲੋ ਕਿਸੇ ਨੇ ਤਾਂ ਮੇਰੀ ਸੁਣੀ, ਕੁਛ ਤਾਂ ਲੈ ਕੇ ਚੱਲਿਆ, ਮੈਂ ਆਪਣਾ ਕਿਰਾਇਆ ਹੀ ਮੋੜੂੰਗਾ ਵੱਧ ਤੋਂ ਵੱਧ, ਹੋਰ ਨਹੀਂ ਤਾਂ। ਅਤੇ ਜਦੋਂ ਉਹ ਉਹਨੂੰ ਗੱਲ ਸੁਣਾ ਦਿੰਦਾ ਵਾ, ਉੱਥੋਂ ਜਾਂਦਾ ਵਾ, ਉਹਨੂੰ ਇੱਕ ਗੱਲ ਕਹਿੰਦਾ ਵਾ, ਕਹਿੰਦਾ ਵੀ ਜਿਹੜੀ ਗਿਆਨ ਦੀ ਗੱਲ ਹੁੰਦੀ, ਕਹਿੰਦਾ ਕੁਛ ਵੀ ਕਰਨ ਤੋਂ ਪਹਿਲਾਂ ਦੋ ਵਾਰਾਂ ਸੋਚ ਲਈ, ਵੀ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਫਿਰ ਉਸ ਕੰਮ ਨੂੰ ਕਰੀਂ। ਉਹ ਕਹਿੰਦਾ ਠੀਕ ਆ। ਚਲੋ ਜੀ, ਸਫ਼ਰ ਖਤਮ ਹੁੰਦਾ, ਆਪੋ ਆਪਣੇ ਰਾਹ ਪੈਂਦੇ ਆ। ਉਹ ਮੁੰਡਾ ਆਪਣੇ ਘਰ ਆ ਜਾਂਦਾ ਵਾ ਅਤੇ ਘਰ ਗਾਰਡ ਹੁੰਦੇ, ਸਿਕਿਉਰਿਟੀ ਲੱਗੀ ਹੁੰਦੀ ਆ। ਤਾਂ ਉਹ ਕਹਿੰਦਾ ਵੀ ਤੁਸੀਂ ਰੌਲਾ ਨਾ ਪਾਇਓ, ਕਿਸੇ ਨੂੰ ਦੱਸਿਓ ਨਾ, ਮੈਂ ਆਪਣੀ ਘਰ ਦੀ ਨੂੰ, ਵਾਈਫ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ। ਉਹ ਚਲੋ ਕੁਛ ਨਹੀਂ ਦੱਸਦੇ ਕਰਦੇ, ਜਾਂਦਾ ਆਪਣੀ ਵਾਈਫ ਦੇ ਬੈਡਰੂਮ 'ਚ, ਕਮਰੇ 'ਚ ਜਾਂਦਾ ਵਾ ਅਤੇ ਦੇਖਦਾ ਵਾ ਕਿ ਉਹਦੀ ਜਿਹੜੀ ਘਰ ਵਾਲੀ ਆ, ਉਹਦੇ ਨਾਲ ਇੱਕ ਵੀ ਪੱਗ ਪਾਈ ਮੁੰਡਾ ਪਿਆ ਹੁੰਦਾ ਵਾ, ਪੱਗ ਪਾ ਕੇ। ਉਹ ਬੜਾ ਹੈਰਾਨ ਹੁੰਦਾ ਵਾ ਵੀ ਇਹ ਕੀ ਗੱਲ ਆ। ਉਹਨੂੰ ਇਹ ਹੁੰਦਾ ਵੀ ਜਿਹੜੀ ਉਹਦੀ ਬੱਚੀ ਹੁੰਦੀ ਆ, ਉਹਨੂੰ ਇਹ ਹੁੰਦਾ ਵਾ ਜਿਹੜੀ ਉਹਦੀ ਬੱਚੀ ਹੁੰਦੀ ਉਹ ਕਿਤੇ ਗਈ ਹੋਈ, ਪਰ ਨਹੀਂ, ਉਹ ਮੁੰਡਾ ਬਣ ਕੇ ਰਹਿੰਦੀ ਹੁੰਦੀ ਘਰੇ ਵੀ ਕਿਸੇ ਨੂੰ ਪਤਾ ਨਾ ਲੱਗੇ। ਉਹਨੂੰ ਮੁੰਡੇ ਕੁੜੀ ਹੋ ਕੇ ਮੁੰਡੇ ਵਾਲੀਆਂ ਸਾਰੇ ਗੁਣ ਸਿਖਾ ਰਹੀ ਹੁੰਦੀ ਆ। ਤਾਂ ਉਹਨੂੰ ਪੱਗ ਪਾਈ ਹੁੰਦੀ ਆ। ਉਹ ਕੀ ਜਦੋਂ ਨਾ ਦੇਖਦਾ ਵਾ ਸੁੱਤੇ ਪਏ ਹੁੰਦੇ ਦੋਵੇਂ ਮਾਂ ਧੀ, ਤਾਂ ਉਹ ਕੀ ਕਰਦਾ, ਤਲਵਾਰ ਕੱਢ ਕੇ ਲਿਆਉਂਦਾ ਅਤੇ ਮਾਰਨ ਲੱਗਾ ਹੁੰਦਾ ਉਹ ਆਪਦੀ ਘਰ ਵਾਲੀ ਨੂੰ। ਤਾਂ 2 ਮਿੰਟ ਸੋਚਦਾ ਉਹ, ਜਦੋਂ ਗਿਆਨ ਦੀ ਗੱਲ ਸੁਣੀ ਹੁੰਦੀ ਆ ਅਤੇ ਸੋਚਦਾ ਵਾ ਉਹ, ਫਿਰ 2 ਮਿੰਟ ਸੋਚ ਵਿਚਾਰ ਕੇ ਕਿਰਪਾਨ ਵਿੱਚ ਪਾ ਦਿੰਦਾ, ਮਿਆਨ 'ਚ ਪਾਉਣ ਲੱਗਾ ਹੁੰਦਾ ਅਤੇ ਮੁੱਠਾ ਜਿਹੜਾ ਮਿਆਨ ਦਾ ਅਤੇ ਉਹ ਇੱਕ ਸਾਈਡ 'ਤੇ ਵੱਜਦਾ ਵਾ, ਤਾਂ ਉਹ ਖੜਕਾ ਹੁੰਦਾ, ਉੱਥੇ ਜੱਗ ਪਿਆ ਹੁੰਦਾ, ਉਹ ਥੱਲੇ ਡਿੱਗ ਜਾਂਦਾ ਅਤੇ ਖੜਕਾ ਸੁਣ ਕੇ ਉਹਦੀ ਘਰ ਦੀ ਉੱਠ ਖੜ੍ਹਦੀ ਆ। ਅਤੇ ਜਦੋਂ ਘਰ ਦੀ ਉੱਠਦੀ ਆ, ਬੋਲਦੀ ਆ, ਤਾਂ ਨਾਲ ਕੁੜੀ ਵੀ ਓਬਵੀਅਸਲੀ ਉੱਠ ਖੜ੍ਹਦੀ ਆ। ਅਤੇ ਜਦੋਂ ਉੱਠ ਖੜ੍ਹਦੇ ਆ ਤਾਂ ਉਹ ਕਹਿੰਦੀ ਵੀ ਤੁਸੀਂ ਕਿਰਪਾਨ ਕਾਹਤੋਂ ਚੱਕੀ ਹੋਈ? ਕਹਿੰਦਾ ਮੈਂ ਦੇਖ ਰਿਹਾ ਸੀ, ਵਧੀਆ ਸੋਹਣੀ ਆ ਪਈ ਇੱਥੇ। ਕਹਿੰਦਾ ਹਾਂਜੀ। ਤਾਂ ਉਹਨਾਂ ਨੂੰ ਹਾਲ ਚਾਲ ਪੁੱਛਦੀ, ਸਾਰਾ ਕੁਛ ਕਹਿੰਦੀ। ਉਹ ਕਹਿੰਦੀ ਇਹ ਕੌਣ ਆ? ਜਦੋਂ ਉਹਨੂੰ ਕਹਿੰਦੀ ਇਹ ਤੁਹਾਡੀ ਬੇਟੀ ਆ, ਵੀ ਮੈਂ ਨਹੀਂ ਚਾਹੁੰਦੀ ਵੀ ਇਹਨੂੰ 'ਚ ਮੁੰਡਿਆਂ ਵਾਲੇ ਗੁਣ ਨਾ ਆਉਣ, ਮੈਂ ਇਸ ਕਰਕੇ ਪੱਗ ਪਾ ਕੇ ਪੈਂਦੀ ਆ, ਵੀ ਇੱਦਾਂ ਇੱਦਾਂ ਕਰਕੇ ਸਾਰਾ ਕੁਛ ਕਰਦੀ ਆ। ਅਤੇ ਜਦੋਂ ਉਹ ਪੱਗ ਲਾਹੁੰਦੀ ਆ ਤਾਂ ਉਹਦੇ ਵਾਲ ਬਹੁਤ ਲੰਮੇ ਹੁੰਦੇ ਅਤੇ ਉਹ ਹੈਰਾਨ ਰਹਿ ਜਾਂਦਾ ਵਾ ਵੀ ਮੈਂ ਆਪਣੇ ਆਪ ਨਾਲ ਗੱਲ ਕਰਦਾ ਮਨ 'ਚ, ਕਹਿੰਦਾ ਮੈਂ ਆਪਣੇ ਘਰ ਵਾਲੀ 'ਤੇ ਬਿਨਾਂ ਸੋਚੇ ਅਤੇ ਇਲਜ਼ਾਮ ਲਾਉਣ ਲੱਗਾ ਸੀਗਾ, ਤਾਂ ਵੀ ਆਪਣੇ ਆਪ 'ਚ ਹੀ ਸੋਚਦਾ ਅਤੇ ਮਾਰਨ ਲੱਗਾ ਸੀ। ਕਹਿੰਦਾ ਮੈਂ ਚੰਗਾ ਰਹਿ ਗਿਆ, ਮੈਂ ਸੁਣ ਲਈ, ਵੀ 2 ਮਿੰਟ ਆਪਣੀ ਉਹ ਗਿਆਨ ਦੀ ਗੱਲ ਨੂੰ ਚੇਤੇ ਕਰ ਲਿਆ, ਯਾਦ ਰਹਿ ਗਿਆ ਮੇਰੇ।
ਅਤੇ ਉਹ ਉਹਨਾਂ ਨੂੰ ਮਾਰਦਾ ਨਹੀਂ, ਫਿਰ ਉਹਨਾਂ ਨੂੰ ਵਧੀਆ ਘਰ ਪਰਿਵਾਰ ਵੱਸਦਾ ਵਾ ਸੁਖੀ ਅਤੇ ਵਧੀਆ ਗੱਲਬਾਤ ਕਰਦਾ ਉਹਨਾਂ ਨਾਲ। ਕਹਿਣ ਦਾ ਮਤਲਬ ਇਹ ਕਹਾਣੀ ਛੋਟੀ ਜਿਹੀ ਸਟੋਰੀ ਸੀਗੀ, ਪਰ ਇਹ ਤੋਂ ਸਿੱਖਿਆ ਇਹ ਮਿਲਦੀ ਆ ਵੀ ਜੇ ਉਹ ਗਾਇਣ ਦੀ ਗੱਲ ਨਾ ਸੁਣਦਾ ਤਾਂ ਉਹਨੇ ਆਪਣੀ ਵਾਈਫ ਨੂੰ ਮਾਰ ਦੇਣਾ ਸੀਗਾ। ਅਤੇ ਰਹੀ ਗੱਲ ਗੁੱਸੇ ਦੀ, ਜੇ ਉਹਨੂੰ ਇੰਨਾ ਗੁੱਸਾ ਆਇਆ ਸੀਗਾ ਤਾਂ ਉਹਨੇ 2 ਮਿੰਟ ਸੋਚਿਆ ਵਿਚਾਰਿਆ, ਫਿਰ ਉਹਨੇ ਰੁਕ ਗਿਆ। ਵੀ ਆਪਣੇ ਗੁੱਸੇ ਨੂੰ ਆਪ 'ਤੇ ਇੰਨਾ ਵੀ ਹੈਵੀ ਨਾ ਹੋਣ ਦਿਓ ਵੀ ਉਹ ਤੁਹਾਡੇ 'ਤੇ ਭਾਰੀ ਪੈ ਜਾਵੇ। ਜਦੋਂ ਕਹਿੰਦੇ ਗੁੱਸਾ ਤੁਹਾਡੇ 'ਤੇ ਹੈਵੀ ਹੁੰਦਾ, ਉਹ ਤੁਹਾਨੂੰ ਨਹੀਂ ਖਾਂਦਾ ਜਾਂ ਤੁਹਾਨੂੰ ਕੁਛ ਨਹੀਂ ਕਹਿੰਦਾ, ਤੁਹਾਡੀ ਅਕਲ ਨੂੰ ਖਾ ਲੈਂਦਾ ਵਾ, ਤੁਹਾਡੀ ਅਕਲ ਨੂੰ ਖਾਂਦਾ। ਸੋ ਇਸ ਕਰਕੇ ਕਦੇ ਵੀ ਗੁੱਸੇ ਨੂੰ ਆਪਦੇ 'ਤੇ ਹੈਵੀ ਨਾ ਹੋਣ ਦਿਓ, ਆਪਣੇ ਇਮੋਸ਼ਨ ਨੂੰ ਕੰਟਰੋਲ 'ਚ ਰੱਖੋ ਅਤੇ ਹਮੇਸ਼ਾ ਕਦੇ ਵੀ ਪਹਿਲਾਂ ਕਿਸੇ ਨੂੰ ਜੱਜ ਨਾ ਕਰੋ, ਕਿਸੇ ਦੇ ਪ੍ਰਤੀ, ਆਪਣੇ ਪ੍ਰਤੀ ਮਨ ਦੇ ਵਿੱਚ, ਕਿਉਂਕਿ ਕੀ ਪਤਾ ਅਗਲਾ ਕੁਛ ਹੋਰ ਹੀ ਕਰਨ ਦੀ ਸੋਚ ਰਿਹਾ ਹੋਵੇ, ਅਗਲੇ ਦੇ ਤੁਹਾਡੇ ਪ੍ਰਤੀ ਚੰਗੇ ਖਿਆਲਾਤ ਹੋਣ। ਸੋ ਇਸ ਕਰਕੇ ਕਦੇ ਵੀ ਗੁੱਸਾ ਨਾ ਕਰੋ। ਜੇ ਗੁੱਸਾ ਆਉਂਦਾ ਵੀ ਆ ਤਾਂ ਠੰਡੇ ਸੋਚ ਵਿਚਾਰ ਕੇ, ਅੱਖੀਂ ਦੇਖ ਕੇ, ਕੰਨੀਂ ਸੁਣ ਕੇ ਫਿਰ ਉਹ 'ਤੇ ਯਕੀਨ ਕਰੋ। ਬਿਨਾਂ ਸੋਚੇ ਸਮਝੇ ਕਿਸੇ 'ਤੇ ਬਲੇਮ ਨਾ ਲਾਓ। ਸੋ ਇਹ ਸੀ ਅੱਜ ਦੀ ਸਟੋਰੀ। ਜੇ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਕਿੱਸੇ, ਕਹਾਣੀ, ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।